के छूने से उतर जाऊंगा। ਹੁਣ ਰੋਇਆਂ ਵੀ ਕੀ ਬਣਨਾ ਏ।
ਬਸ ਜੀ, ਸ਼ੌਂਕ ਤੇ ਬਚਪਨ ਤੋਂ ਸੀਗਾ ਤੇ ਫਿਰ ਹਾਲਾਤਾਂ ਦੇ ਕਾਰਨ ਹੀ ਆਪਾਂ Zomato ਕਰ ਰਹੇ ਹਾਂ ਅੱਜ ਕੱਲ੍ਹ।
ਕਾਹਦਾ ਕੱਲਿਆਂ ਦਾ ਜੀਣਾ, ਜ਼ਹਿਰ ਜ਼ਿੰਦਗੀ ਦਾ ਪੀਣਾ, ਕੱਲਿਆਂ ਦਾ ਜੀਣਾ, ਜ਼ਹਿਰ ਜ਼ਿੰਦਗੀ ਦਾ ਪੀਣਾ, ਸਾਡਾ ਚਿੱਤ ਕਰਦਾ ਏ ਮਰ ਜਾਈਏ, ਜਦੋਂ ਦਾ ਸਾਡਾ ਦਿਲ ਟੁੱਟਿਆ। ਅਸੀਂ ਦਿਨ ਰਾਤ ਅੱਥਰੂ ਵਹਾਈਏ, ਜਦੋਂ ਦਾ ਸਾਡਾ ਦਿਲ ਟੁੱਟਿਆ, ਹਾਏ ਜਦੋਂ ਦਾ ਸਾਡਾ ਦਿਲ ਟੁੱਟਿਆ।
ਚਲੋ ਲੱਗੇ ਆਂ ਜੀ ਲਾਈਨ ਦੇ ਵਿੱਚ, ਕਦੀ ਵੀ ਤੇ ਅੱਲਾ ਪਾਕ ਸੁਣੂਗਾ ਜੀ, ਉਹਦੇ ਘਰ ਦੇਰ ਆ, ਅੰਧੇਰ ਨਹੀਂ ਹੈ। ਤੋ ਲੱਗੇ ਆਂ ਲਾਈਨ ਦੇ ਵਿੱਚ, ਵੇਖੋ ਕਦੋਂ ਵਾਰੀ ਆਉਂਦੀ ਹੈ ਜੀ।
ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਣ, ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਣ।
ਦਿੱਕਤ ਤੇ ਹੁੰਦੀ, ਦੇਖੋ, ਕਿਸੇ ਵੇਲੇ ਕਸਟਮਰ ਕਹਿੰਦਾ ਕਿ ਸਾਨੂੰ ਰੂਮ ਦੇ ਵਿੱਚ ਹੀ ਦੇ ਕੇ ਜਾਓ ਆਰਡਰ, ਪੌੜੀਆਂ ਚੜ੍ਹਨੀਆਂ, ਉਤਰਨੀਆਂ, ਉਹਦੇ ਵਿੱਚ ਦਿੱਕਤ ਤੇ ਹੁੰਦੀ, ਪਰ ਕੰਮ ਤੇ ਕਰਨਾ ਪੈਣਾ ਜੀ, ਕੰਮ ਕਰਨ ਤੋਂ ਬਗੈਰ ਗੁਜ਼ਾਰਾ ਨਹੀਂ।
ਵੇ ਫੜ ਵੰਝਲੀ ਬਦਲ, ਵੇ ਫੜ ਵੰਝਲੀ ਬਦਲ ਤਕਦੀਰ ਰਾਂਝਣਾ, ਵੇ ਫੜ ਵੰਝਲੀ ਬਦਲ ਤਕਦੀਰ ਰਾਂਝਣਾ, ਤੇਰੀ ਵੰਝਲੀ ਤੇ ਲੱਗੀ ਹੋਈ ਏ ਹੀਰ ਰਾਂਝਣਾ, ਫੜ ਵੰਝਲੀ ਬਦਲ ਤਕਦੀਰ ਰਾਂਝਣਾ, ਵੇ ਫੜ ਵੰਝਲੀ।
ਮਹਾਰਾਜ ਗੁਰੂ ਦੀ ਨਗਰੀ ਦੇ ਵਿੱਚ ਰਹਿਣ ਡਏ ਆਂ ਜੀ, ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਦੇ ਵਿੱਚ ਆਂ, ਰੋਟੀ ਪਾਣੀ ਤੇ ਮਹਾਰਾਜ ਉਹਨਾਂ ਦੇਣਾ ਹੀ ਹੈ ਜੀ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਨੀ ਟੀਵੀ ਤਾਂ ਮੈਂ ਹਾਂ ਸੁਨੱਖ। ਅੱਜ ਅਸੀਂ ਤੁਹਾਨੂੰ ਇੱਕ ਐਸੇ ਨੌਜਵਾਨ ਵੀਰ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਵੱਲੋਂ ਕਿ ਜਿਨ੍ਹਾਂ ਦਾ ਸ਼ੌਂਕ ਤਾਂ ਗਾਇਕੀ ਸੀਗਾ, ਗਾਇਕ ਦੇ ਵਿੱਚ ਸਿੰਗਰ ਜੋ ਬਣਨਾ ਚਾਹੁੰਦੇ ਸੀਗੇ, ਆਪਣਾ ਸ਼ੌਂਕ ਪੂਰਾ ਕਰਨਾ ਚਾਹੁੰਦੇ ਸੀਗੇ, ਲੇਕਿਨ ਘਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਇੰਨੇ ਮਾੜੇ ਨੇ ਕਿ ਹੁਣ ਉਹਨਾਂ ਨੂੰ Zomato ਦੇ ਵਿੱਚ ਕੰਮ ਕਰਨਾ ਪੈ ਰਿਹਾ, ਲੇਕਿਨ ਗਾਇਕੀ ਦਾ ਸ਼ੌਂਕ ਲਗਾਤਾਰ ਉਸੇ ਤਰ੍ਹਾਂ ਨਾਲ ਹੈਗਾ, ਸੁਪਨਾ ਹੈਗਾ ਕਿ ਇੱਕ ਵੱਡੇ ਗਾਇਕ ਬਣਨਗੇ। ਤਾਂ ਸਾਡੇ ਨਾਲ ਜੋ ਸਨੀ ਜੀ ਇਹ ਮੌਜੂਦ ਨੇ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ Zomato ਦੇ ਵਿੱਚ ਜੌਬ ਕਰਦੇ ਨੇ। ਹਾਲਾਂਕਿ ਰੱਬ ਵਜੋਂ ਵੀ ਮਾਰ ਆ, ਜੇਕਰ ਅਸੀਂ ਕਹਿ ਲਈਏ ਤਾਂ ਪੂਰਾ ਸਰੀਰਕ ਪੱਖੋਂ ਵੀ ਜੇ ਆਪਾਂ ਗੱਲ ਕਰ ਲਈਏ ਤਾਂ ਉਸ ਵੱਲੋਂ ਵੀ ਰੱਬ ਵੱਲੋਂ ਮਾਰ ਪਈ ਹੋਈ ਆ। ਤਾਂ ਸਾਡੇ ਨਾਲ ਸਨੀ ਜੀ ਮੌਜੂਦ ਨੇ। ਸਨੀ, ਸਭ ਤੋਂ ਪਹਿਲਾਂ ਤਾਂ ਕਿੱਦਾਂ ਤੁਸੀਂ Zomato ਦੇ ਵਿੱਚ ਆਏ? ਗਾਇਕੀ ਦਾ ਸ਼ੌਂਕ ਸੀਗਾ, ਕਿੱਥੋਂ ਤੱਕ ਜਾਣਾ ਚਾਹੁੰਦੇ ਸੀਗੇ?
ਸਤਿ ਸ਼੍ਰੀ ਅਕਾਲ ਜੀ। ਬਸ ਇਹ ਸ਼ੌਂਕ ਤੇ ਬਚਪਨ ਤੋਂ ਸੀਗਾ ਤੇ ਫਿਰ ਹਾਲਾਤਾਂ ਦੇ ਕਾਰਨ ਹੀ ਆਪਾਂ Zomato ਕਰ ਰਹੇ ਹਾਂ ਅੱਜ ਕੱਲ੍ਹ। ਹਾਂਜੀ।
ਤਾਂ ਘਰ ਦੇ ਹਾਲਾਤ ਕਿਵੇਂ ਦੇ ਨੇ, ਥੋੜਾ ਖੁੱਲ੍ਹ ਕੇ ਦੱਸੋ, ਕਿਉਂਕਿ ਜਦੋਂ ਬਚਪਨ ਤੋਂ ਹੀ ਗਾਇਕੀ ਦਾ ਸ਼ੌਂਕ ਸੀਗਾ, ਗਾਇਕੀ ਤੋਂ Zomato ਤੱਕ ਦਾ ਸਫ਼ਰ ਕਿਵੇਂ ਦਾ ਸੀ?
ਬਸ ਜੀ, ਸ਼ੁਰੂ ਦੇ ਵਿੱਚੋਂ ਕਾਫੀ ਠੀਕ ਹੀ ਹਾਲਾਤ ਜਦੋਂ ਫਾਦਰ ਸਾਹਿਬ ਸੀਗੇ। ਫਿਰ ਫਾਦਰ ਸਾਹਿਬ ਦੇ ਡੈਥ ਤੋਂ ਬਾਅਦ ਥੋੜਾ ਮੇਰੇ ਤੇ ਜ਼ਿੰਮੇਵਾਰੀ ਸਾਰੀ ਆ ਗਈ। ਉਹਦੇ ਕਰਕੇ ਚਲੋ ਅੱਲਾਹ ਪਾਕ ਨੇ ਜੋ ਵੀ ਤਿਲ ਫੁੱਲ ਲੰਗਰ ਪਾਣੀ ਚਲਾਇਆ ਜੀ। ਹਾਂਜੀ, ਰੋਟੀ ਪਾਣੀ ਦਾ ਮਸਲਾ ਇੱਥੋਂ ਹੱਲ ਹੋਈ ਜਾਂਦਾ ਜੀ, Zomato ਤੋਂ। ਹਾਂਜੀ।
ਤਾਂ ਗਾਇਕੀ ਦਾ ਸ਼ੌਂਕ ਹੈਗਾ ਹਾਲੇ ਵੀ?
ਹਾਂਜੀ, ਹਾਂਜੀ, ਹਾਂਜੀ। ਉਹ ਤੇ
ਕੁਝ ਗਾ ਕੇ ਸੁਣਾਓ ਪਹਿਲਾਂ ਤਾਂ।
ਠੀਕ ਹੈ ਜੀ।
ਜੀ।
ਹੋ ਗਲ ਵਿੱਚ ਲੀਰਾਂ, ਸਾਡਾ ਹਾਲ ਫਕੀਰਾਂ, ਅਸੀਂ ਉਲਟਾ ਭੇਸ ਬਣਾਇਆ। ਹੋ ਤੋੜਿਆ ਸਾਡਾ ਦਿਲ ਸੱਜਣਾ ਨੇ, ਉਹਨੂੰ ਰਤਾ ਤਰਸ ਨਾ ਆਇਆ। ਤੂੰ ਵੀ ਜਾਣੇ ਸਾਥੋਂ ਤੇਰੇ ਬਿਨਾਂ ਜੀ ਵੀ ਨਹੀਂ ਹੋਣਾ, ਸਾਡੀ ਜਿੰਦ ਕੱਢ ਲਊਗਾ ਦਿਨ ਰਾਤ ਦਾ ਏ ਰੋਣਾ। ਕਾਹਦਾ ਕੱਲਿਆਂ ਦਾ ਜੀਣਾ, ਜ਼ਹਿਰ ਜ਼ਿੰਦਗੀ ਦਾ ਪੀਣਾ, ਕੱਲਿਆਂ ਦਾ ਜੀਣਾ ਜ਼ਹਿਰ ਜ਼ਿੰਦਗੀ ਦਾ ਪੀਣਾ। ਸਾਡਾ ਚਿੱਤ ਕਰਦਾ ਏ ਮਰ ਜਾਈਏ, ਜਦੋਂ ਦਾ ਸਾਡਾ ਦਿਲ ਟੁੱਟਿਆ। ਅਸੀਂ ਦਿਨ ਰਾਤ ਅਥਰੂ ਵਹਾਈਏ, ਜਦੋਂ ਦਾ ਸਾਡਾ ਦਿਲ ਟੁੱਟਿਆ। ਹਾਏ, ਜਦੋਂ ਦਾ ਸਾਡਾ ਦਿਲ ਟੁੱਟਿਆ।
ਨਹੀਂ, ਇਹ ਆਵਾਜ਼ ਤਾਂ ਬਹੁਤ ਵਧੀਆ, ਲੇਕਿਨ ਹਜੇ ਤੱਕ ਕੋਈ ਰਾਹ ਨਹੀਂ ਲੱਭਾ ਅੱਗੇ।
ਚਲੋ ਲੱਗੇ ਆ ਜੀ ਲਾਈਨ ਦੇ ਵਿੱਚ, ਕਦੀ ਵੀ ਤੇ ਅੱਲਾਹ ਪਾਕ ਸੁਣੂਗਾ ਜੀ। ਉਹਦੇ ਘਰ ਦੇਰ ਆ, ਅੰਧੇਰ ਨਹੀਂ ਹੈ। ਤੋ ਲੱਗੇ ਆ ਲਾਈਨ ਦੇ ਵਿੱਚ, ਵੇਖੋ ਕਦੋਂ ਵਾਰੀ ਆਉਂਦੀ ਹੈ ਜੀ।
ਸਿੱਖਦੇ ਵੀ ਹੋ? ਦਿਨ 'ਚ ਕਿੰਨੀ ਵਾਰੀ ਰਿਆਜ਼ ਕਰ ਲੈਂਦੇ ਹੋ?
ਹਾਂਜੀ, ਸਵੇਰ ਦਾ ਰਿਆਜ਼ ਕਰੀਦਾ, ਫਿਰ ਜਦੋਂ ਕੰਮ ਤੇ ਆ ਜਾਈਦਾ, ਫਿਰ ਤੁਹਾਨੂੰ ਪਤਾ ਥੱਕੇ ਟੁੱਟੇ ਜਾਈਦਾ ਘਰੇ, ਫਿਰ ਤਾਂ ਰਿਆਜ਼ ਦਾ ਕੋਈ ਬਣਦਾ ਨਹੀਂ ਨਾ। ਮਾਰਨਿੰਗ ਨੂੰ, ਹਾਂਜੀ ਹਾਂਜੀ।
ਤਾਂ ਕੋਈ ਹੋਰ ਵੀ ਗੀਤ ਕੋਈ ਸੁਣਾਉਣਾ ਚਾਹੋ ਤਾਂ?
ਕੋਈ ਗੱਲ ਨਹੀਂ, ਸੁਣਾ ਦਿੰਦੇ ਹਾਂ। ਪਹਿਲਾ ਦਿਨ ਗਿਆ, ਫਿਰ ਰਾਤ ਗਈ, ਫਿਰ ਸਾਲ ਗਿਆ, ਹਰ ਲਮਹਾ ਸਾਨੂੰ ਲਾਰਾ ਲਾ ਕੇ ਟਾਲ ਗਿਆ। ਪਹਿਲਾ ਦਿਨ ਗਿਆ, ਫਿਰ ਰਾਤ ਗਈ, ਫਿਰ ਸਾਲ ਗਿਆ, ਹਰ ਲਮਹਾ ਸਾਨੂੰ ਲਾਰਾ ਲਾ ਕੇ ਟਾਲ ਗਿਆ। ਤੇਰੀ ਯਾਦ ਚ ਪਲ ਪਲ ਰੋ ਰੋ ਕੇ, ਯਾਦ ਚ ਪਲ ਪਲ ਰੋ ਰੋ ਕੇ, ਅਸੀਂ ਇੱਕ ਇੱਕ ਰਾਤ ਗੁਜ਼ਾਰੀ ਨੀ। ਤੇਰਾ ਚਾਰ ਦਿਨਾਂ ਦਾ ਮੋਹ ਚੰਦਰਾ ਉਮਰ ਖਾ ਗਿਆ ਸਾਰੀ ਨੀ। ਚਾਰ ਦਿਨਾਂ ਦਾ ਮੋਹ ਚੰਦਰਾ ਉਮਰ ਖਾ ਗਿਆ ਸਾਰੀ ਨੀ।
ਤਾਂ ਹਾਲੇ ਤੱਕ ਕਿਸੇ ਸਿੰਗਰ ਤੱਕ ਪਹੁੰਚ ਨਹੀਂ ਕੀਤੀ ਜਾਂ ਕੁਛ ਕਿਸੇ ਨੇ ਕੋਈ ਰਾਬਤਾ ਕੀਤਾ ਹੋਵੇ, ਮਿਲੇ ਹੋਵੋ ਕਿਸੇ ਨੂੰ?
ਨਹੀਂ ਜੀ, ਪਹਿਲਾਂ ਵੀ ਜਦੋਂ ਇੰਟਰਵਿਊਜ਼ ਹੋਈਆਂ ਨੇ, ਕਈਆਂ ਦੇ ਫੋਨ ਆਏ, ਪਰ ਕਿਸੇ ਨੇ ਪਹੁੰਚ ਨਹੀਂ ਕੀਤੀ ਆਪਣੇ ਤੱਕ, ਕਿਸੇ ਨੇ ਸੁਣੀ ਨਹੀਂ ਗੱਲ।
ਤਾਂ ਹਾਂਜੀ। ਇੱਕ ਸੁਪਨਾ ਹੈ, ਲੇਕਿਨ ਜਿਸ ਤਰ੍ਹਾਂ ਦੇ ਨਾਲ ਤੁਸੀਂ ਕੰਮ ਵੀ ਕਰਦੇ ਹੋ, ਤਾਂ ਜੋ ਸਰੀਰਕ ਪੱਖੋਂ ਵੀ ਰੱਬ ਦੀ ਮਾਰ ਪਈ ਆ, ਪਹਿਲਾਂ ਹੀ ਇਦਾਂ ਸੀਗਾ ਕਿ ਜਾਂ ਬਾਅਦ ਚ ਹੋਇਆ?
ਨਹੀਂ, ਬਚਪਨ ਤੋਂ ਕਹਿ ਸਕਦੇ ਹਾਂ ਆਪਾਂ, ਕਾਫੀ ਦੇਰ ਹੀ ਹੋ ਗਈ, 15-20 ਸਾਲ ਹੋ ਗਏ ਅਸੀਂ ਨੂੰ। ਹਾਂਜੀ ਹਾਂਜੀ। ਤਾਂ ਚਲੋ ਕਮਾਈ ਦੀ, ਆਪਣੇ ਜੋਗੀ ਰੋਟੀ ਪਾਣੀ ਕਮਾਈ ਦਾ। ਹਾਂਜੀ।
ਮਤਲਬ ਚੱਲਣ 'ਚ ਦਿੱਕਤ ਨਹੀਂ ਹੁੰਦੀ ਜਿੱਦਾਂ ਕੰਮ Zomato ਦੇ ਵਿੱਚ ਕਰਦੇ ਹੋ, ਕਿਉਂਕਿ ਭੱਜ ਦੌੜ ਹੀ ਬੜੀ ਹੋ ਜਾਂਦੀ ਹੈ?
ਦਿੱਕਤ ਤੇ ਹੁੰਦੀ, ਦੇਖੋ ਕਿਸੇ ਵੇਲੇ ਕਸਟਮਰ ਕਹਿੰਦਾ ਕਿ ਸਾਨੂੰ ਰੂਮ ਦੇ ਵਿੱਚ ਹੀ ਦੇ ਕੇ ਜਾਓ ਆਰਡਰ, ਪੌੜੀਆਂ ਚੜ੍ਹਨੀਆਂ ਉਤਰਨੀਆਂ, ਉਹਦੇ ਵਿੱਚ ਦਿੱਕਤ ਤੇ ਹੁੰਦੀ, ਪਰ ਕੰਮ ਤੇ ਕਰਨਾ ਪੈਣਾ ਜੀ। ਕੰਮ ਕਰਨ ਤੋਂ ਬਗੈਰ ਗੁਜ਼ਾਰਾ ਨਹੀਂ।
ਤਾਂ ਘਰ ਦੇ ਵਿੱਚ ਕੌਣ ਕੌਣ ਹੈ?
ਮੇਰੀ ਵਾਈਫ ਹੈ ਜੀ, ਦੋ ਬੱਚੇ ਨੇ, ਮੇਰੀ ਮਦਰ ਹੈ। ਹਾਂਜੀ ਹਾਂਜੀ।
ਤਾਂ ਗੁਜ਼ਾਰਾ ਹੋ ਜਾਂਦਾ ਇਦਾਂ?
ਚਲੋ ਮਹਾਰਾਜ ਗੁਰੂ ਦੀ ਨਗਰੀ ਦੇ ਵਿੱਚ ਰਹਿਣ ਡਏ ਆ ਜੀ, ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਦੇ ਵਿੱਚ ਆ, ਰੋਟੀ ਪਾਣੀ ਤੇ ਮਾਰੇ ਉਹਨਾਂ ਦੇਣਾ ਹੀ ਹੈ ਜੀ। ਹਾਂਜੀ ਹਾਂਜੀ।
ਸ਼ੌਂਕ ਫਿਰ ਗਾਇਕੀ ਦਾ Zomato ਕਰਦੇ ਕਰਦੇ ਪੂਰਾ ਕਰ ਲੈਂਦੇ ਹੋ?
ਬਿਲਕੁਲ ਬਿਲਕੁਲ ਜੀ, ਗਾਇਕੀ
ਦਾ ਹੋਇਆ ਆਰਡਰ ਦੇਣ ਗਏ ਹੋਵੋ ਤੇ ਨਾਲ ਗਾਣਾ ਵੀ ਗਾ ਕੇ ਆਪਣਾ ਜਿਹੜਾ ਸ਼ੌਂਕ ਪੂਰਾ ਕਰਦੇ ਹੋ?
ਬੜੇ ਪ੍ਰੇਮੀ ਮਿਲ ਜਾਂਦੇ ਆ ਜੀ ਸਾਡੇ ਚਾਹਣ ਵਾਲੇ, ਜਿਹੜੇ ਪਿਆਰ ਕਰਦੇ ਨੇ। ਕਿਸੇ ਵੇਲੇ ਜਦੋਂ ਮਿਲ ਪੈਣ, ਫਿਰ ਇਦਾਂ ਦਾ ਮਹਿਫਲ ਲੱਗ ਜਾਂਦੀ ਹੈ ਜੀ, ਗਾਣਾ ਵਜਾਣਾ ਉੱਥੇ ਹੋ ਜਾਂਦਾ। ਹਾਂਜੀ।
ਆਰਡਰ ਵੀ ਲੇਟ ਹੋ ਜਾਂਦਾ ਕਦੇ ਵਾਰ?
ਆਰਡਰ ਤੇ ਤੁਹਾਨੂੰ ਪਤਾ ਜੀ, ਹੁਣ ਆਏ ਲੇਟ, ਜਦੋਂ ਇਦਾਂ ਮਹਿਫਲ ਲੱਗ ਗਈ ਫਿਰ ਗਾਉਣ ਵਜਾਉਣਾ ਸ਼ੁਰੂ ਹੋ ਗਿਆ, ਆਰਡਰ ਲੇਟ ਹੋ ਜਾਂਦਾ ਕਿਸੇ ਵੇਲੇ। ਹਾਂਜੀ ਹਾਂਜੀ।
ਮਤਲਬ ਜਦੋਂ ਕੋਈ ਕਹਿੰਦਾ ਹੈ ਤਾਂ ਉਸ ਨੂੰ ਡਿਊਟੀ ਤੇ ਹੀ ਗਾਣਾ ਸੁਣਾ ਦਿੰਦੇ ਹੋ?
ਬਿਲਕੁਲ ਬਿਲਕੁਲ ਜੀ, ਪਿਆਰ ਹੈ ਜੀ ਲੋਕਾਂ ਦਾ, ਪਿਆਰ ਕਰਦੇ ਨੇ ਜਦੋਂ ਕੋਈ ਮਿਲ ਪੈਂਦਾ ਆਪਣਾ, ਪਿਆਰ ਕਰਨ ਵਾਲਾ, ਫਿਰ ਉਹਨਾਂ ਨੂੰ ਸੁਣਾ ਦਈਦਾ ਜੀ ਗਾਣਾ। ਹਾਂਜੀ।
ਤਾਂ ਸੁਪਨਾ ਕੀ ਹੈਗਾ ਸਨੀ ਜੀ? ਇੱਕ ਬੰਦੇ ਦਾ ਸੁਪਨਾ ਹੁੰਦਾ ਕਿ ਮੈਂ ਇੱਥੋਂ ਤੱਕ ਪਹੁੰਚਣਾ ਚਾਹੁੰਦਾ, ਇਹ ਮੁਕਾਮ ਹਾਸਲ ਕਰਨਾ ਚਾਹੁੰਦਾ।
ਸੁਪਨਾ ਇਹੋ ਜੀ, ਸਿੰਗਰ ਬਣਨ ਦਾ ਜੀ। ਸਿੰਗਰ, ਚਲੋ ਤੁਹਾਡੇ ਵਰਗੇ ਵੀਰਾਂ ਦਾ ਪਿਆਰ ਹੈ ਤੇ ਇਦਾਂ ਸਪੋਰਟ ਕਰਦੇ ਰਹੋ ਤੁਸੀਂ ਵੀ ਤੇ ਸਾਰੇ ਜਿੰਨੇ ਵੀ ਆਡੀਅੰਸ ਦੇਖ ਰਹੇ, ਸਪੋਰਟ ਕਰੋ ਜੀ। ਆਪਣੇ ਇੱਕ ਦੋ Song ਵੀ YouTube ਦੇ ਉੱਤੇ ਨੇ, ਸਨੀ ਕਾਦਰੀ ਸੌਂਗਸ ਲਿਖੋਗੇ ਤੇ ਤੁਹਾਨੂੰ ਸ਼ੋਅ ਹੋ ਜਾਣਗੇ ਤੇ ਪਿਆਰ ਦਿਆ ਕਰੋ ਇਦਾਂ ਹੀ, ਇਦਾਂ ਹੌਲੀ ਹੌਲੀ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ ਜੀ। ਹਾਂਜੀ ਜੀ, ਹਾਂਜੀ।
ਤਾਂ ਕੋਈ ਗੀਤ ਲਾਸਟ ਤੇ ਸੁਣਾਉਣਾ ਚਾਹੋ?
ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਜ਼ਿੰਦਗੀ ਰਹੀ ਹੈ, ਜ਼ਿੰਦਗੀ ਰਹੀ ਹੈ ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ।
ਬਹੁਤ ਵਧੀਆ ਜੀ। ਤਾਂ ਬਿਲਕੁਲ ਜੀ, ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਵੇਖ ਸਕਦੇ ਹੋ ਕਿ ਇਸ ਵੀਰ ਵੱਲੋਂ ਹਾਲਾਂਕਿ ਸ਼ੌਂਕ ਗਾਇਕੀ ਦਾ ਹੈ, ਲੇਕਿਨ ਰੱਬ ਵੱਲੋਂ ਵੀ ਮਾਰ ਹੈ, ਕਿਉਂਕਿ ਆਪਾਂ ਕਹਿ ਸਕਦੇ ਹਾਂ ਕਿ ਜੇਕਰ ਸਰੀਰਕ ਪੱਖੋਂ ਵੇਖਿਆ ਜਾਵੇ ਤਾਂ ਉਸ ਚੀਜ਼ ਦੀ ਵੀ ਘਾਟ ਹੈ, ਲੇਕਿਨ ਉਸ ਦੇ ਨਾਲ ਨਾਲ ਹੌਸਲੇ ਨੂੰ ਸਲਾਮ ਹੈ ਕਿ ਕਿਸ ਤਰ੍ਹਾਂ ਦੇ ਨਾਲ ਘਰ ਦਾ ਗੁਜ਼ਾਰੇ ਵਾਸਤੇ Zomato ਵੀ ਕਰ ਰਹੇ ਨੇ, ਜੌਬ ਕਰ ਰਹੇ ਨੇ, ਤਾਂ ਉਸ ਦੇ ਨਾਲ ਨਾਲ ਆਪਣਾ ਸ਼ੌਂਕ ਵੀ ਪੂਰਾ ਕਰ ਰਹੇ ਨੇ। ਡਿਊਟੀ ਟਾਈਮ ਹੀ ਜੋ ਚੱਲ ਕੇ ਡਿਲੀਵਰੀ ਕਰਕੇ ਨਾਲ ਦੀ ਨਾਲ ਆਪਣੀ ਗਾਇਕੀ ਦਾ ਵੀ ਸ਼ੌਂਕ ਪੂਰਾ ਕਰਦੇ ਜੋ ਹੈ ਦਿਖਾਈ ਦੇ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਜ਼ਰੂਰ ਆਸ ਕਰਦੇ ਹਾਂ ਕਿ ਜਿੰਨੇ ਵੀ ਇਸ ਇੰਡਸਟਰੀ ਨਾਲ ਜੁੜੇ ਕਲਾਕਾਰ ਨੇ ਤਾਂ ਜ਼ਰੂਰ ਇਸ ਵੀਰ ਤੱਕ ਪਹੁੰਚ ਕਰਨ, ਤਾਂ ਜੋ ਇਹਦਾ ਵੀ ਸੁਪਨਾ ਇਸ ਵੀਰ ਦਾ ਪੂਰਾ ਹੋ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।